ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਮਿਹਰਬਾਨੀ, ਤੁਸੀਂ ਰੂਬਰੂ ਕਰਾਇਆ ਸਰੋਤਿਆਂ ਦੇ ਜੀ।
ਜੀ ਧਾਲੀਵਾਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮਾਫੀ ਤੋਂ ਬਾਅਦ ਜਿਹੜੀ ਪੰਥਕ ਸਿਆਸਤ ਹੈ ਉਹਦੇ 'ਚ ਸਰਗਰਮੀ ਹੈ, ਖਾਸ ਕਰਕੇ ਬੀਜੇਪੀ ਦੇ ਨਾਲ ਅਲਾਇੰਸ ਨੂੰ ਲੈ ਕੇ ਬੜੀਆਂ ਹੁਣ ਕਿਆਸ ਰਾਈਆਂ ਨੇ। ਕਿੰਨੇ ਹੀ ਅਲਾਇੰਸ ਸੀ ਬੀਜੇਪੀ ਦੇ ਨਾਲ, ਲੰਮਾ ਇੱਕ ਵਾਹ ਵਾਸਤਾ ਸੀ ਆਪਸ ਦੇ ਵਿੱਚ, ਸਰਕਾਰਾਂ ਸੱਤਾ ਮਾਣੀ ਸਾਂਝੀਆਂ ਪਾਰਟੀਆਂ ਨੇ ਜਦੋਂ ਸਰਕਾਰ ਬਣੇ, ਤੁਸੀਂ ਬੜਾ ਨੇੜੇ ਤੋਂ ਦੇਖਿਆ ਕਿੰਨੇ ਹੀ ਅਲਾਇੰਸਾਂ ਨੂੰ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਨੂੰ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਬੜਾ ਨੇੜੇ ਤੋਂ ਗਹੁ ਨਾਲ ਵਾਚਿਆ ਸਾਰਾ ਕੁਛ। ਅੱਜ ਬੀਜੇਪੀ ਦੇ ਨਾਲ ਕਿਵੇਂ ਧਾਲੀਵਾਲ ਸਾਹਿਬ ਆਪਾਂ ਦੇਖ ਸਕਦੇ ਹਾਂ, ਸਮਝੌਤਾ ਹੋ ਗਿਆ, ਸਮਝੌਤਾ ਹੋ ਰਿਹਾ ਜਾਂ ਸਮਝੌਤਾ ਹੋਣਾ ਜਾਂ ਸਮਝੌਤਾ ਨਹੀਂ ਹੋਊਗਾ, ਇਹ ਸਾਰੀਆਂ ਗੱਲਾਂ। ਦੂਜੇ ਪਾਸੇ ਜਿਹੜੀਆਂ ਪੰਥਕ ਸ਼ਖਸੀਅਤਾਂ ਕਹਿੰਦੀਆਂ ਨੇ ਆਪਣੇ ਆਪ ਨੂੰ ਤੇ ਸਮਾਜ ਦੇ ਵਿੱਚ ਵਿਚਰਦੇ ਨੇ, ਜਿਵੇਂ ਦਾਦੂਵਾਲ ਸਾਹਿਬ ਜਾਂ ਢੀਂਡਸਾ ਗਰੁੱਪ ਹੋ ਗਿਆ, ਉਹ ਵੀ ਉਹਨਾਂ ਦਾ ਵੀ ਪੋਜ਼ੀਟਿਵ ਜਾਂ ਇੱਕ ਰੁਝਾਨ ਜਾਂ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਹੁਣ ਕਿ ਉਹ ਵੀ ਵਾਪਸੀ ਜਿਹੜੀ ਹੈਗੀ ਹੈ ਢੀਂਡਸਾ ਸਾਹਿਬ ਦੀ ਵੀ ਕਿਤੇ ਵਾਪਸੀ ਨਾ ਹੋ ਜੇ, ਇਹ ਵੀ ਗੱਲਾਂ ਪਿੰਡਾਂ ਦੇ ਵਿੱਚ ਅਕਸਰ ਚੱਲਦੀਆਂ ਨੇ। ਤਾਂ ਕਿਵੇਂ ਧਾਲੀਵਾਲ ਸਾਹਿਬ ਸਾਰੀ ਗੱਲਬਾਤ ਨੂੰ ਆਪਾਂ ਸਮਝਾਂਗੇ ਜੀ?
ਇਹ ਜਿਹੜਾ ਮਸਲਾ ਹੈ ਭੰਗੂ ਸਾਹਿਬ, ਅਸਲ 'ਚ ਇਹਦੇ ਬਹੁਤ ਸਾਰੇ ਪੱਖ ਨੇ।
ਜੀ,
ਜਦੋਂ ਆਪਾਂ ਇਹਦਾ ਵਿਸ਼ਲੇਸ਼ਣ ਕਰੀਏ, ਮੈਨੂੰ ਲੱਗਦਾ ਇੱਕ ਪੱਖੀ ਨਹੀਂ ਹੋ ਸਕਦਾ, ਬਹੁ ਪੱਖੀ ਵਿਸ਼ਲੇਸ਼ਣ ਹੋ ਸਕਦਾ। ਆਪਾਂ ਕੋਈ ਜੋਤਸ਼ੀ ਨਹੀਂ ਹੈਗੇ ਕਿ ਸਮਝੌਤਾ ਹੋਏਗਾ ਜਾਂ ਨਹੀਂ ਹੋਏਗਾ। ਆਪਾਂ ਹਾਲਾਤਾਂ ਦਾ ਐਨਾਲਿਸਿਸ ਕਰ ਸਕਦੇ ਹਾਂ ਕਿ ਇਸ ਹਾਲਾਤਾਂ ਦੇ ਵਿੱਚ ਕੀ ਹੋਣਾ ਜਾਇਜ਼ ਹੋਵੇਗਾ, ਠੀਕ ਹੋਵੇਗਾ, ਕਿਹੜੀ ਸਿਆਸੀ ਪਾਰਟੀ ਨੂੰ ਕਿੱਦਾਂ ਹੋਣਾ ਲਾਭਦਾਇਕ ਹੋਏਗਾ, ਲੋਕਾਂ ਲਈ ਕੀ ਲਾਭਦਾਇਕ ਲਾਭਦਾਇਕ ਹੋਏਗਾ। ਇਹ ਚੀਜ਼ਾਂ ਦਾ ਵਿਸ਼ਲੇਸ਼ਣ ਮੇਰੇ ਮੁਤਾਬਕ ਕੀਤਾ ਜਾ ਸਕਦਾ ਹੈ। ਇੱਕਦਮ ਇਹ ਕਹਿ ਦੇਣਾ ਹਾਂ ਕਿਆਸ ਅਰਾਈਆਂ ਲਾ ਜਾ ਲਗਾਈਆਂ ਜਾ ਸਕਦੀਆਂ ਨੇ, ਇਹ ਕਹਿ ਦੇਣਾ ਕਿ ਸਮਝੌਤਾ ਹੋ ਚੱਲਿਆ, ਇਹਦੀ ਅੰਦਰਲੀ ਮੇਰੇ ਕੋਲ ਕੋਈ ਖਬਰ ਨਹੀਂ ਹੈ ਕਿ ਮੈਂ ਕਹਿ ਦੇਵਾਂ ਕਿ ਮੇਰੇ ਕੋਲੇ ਸਰੋਤਾਂ ਤੋਂ ਕੋਈ ਖਬਰ ਹੈ ਕਿ ਸਮਝੌਤਾ ਹੋਣ ਚੱਲਿਆ, ਇਹ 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 ਮੈਂ ਨਹੀਂ ਕਹੂੰਗਾ।
ਜੀ।
ਜਦੋਂ ਆਪਾਂ ਵੱਖ-ਵੱਖ ਪੱਖਾਂ ਤੋਂ ਕੁਛ ਵਿਸ਼ਲੇਸ਼ਣ ਕਰਦੇ ਹਾਂ, ਉਹਦੇ ਵਿੱਚ ਇਹ ਹੈ ਕਿ ਇੱਕ ਸਮੇਂ ਬੀਜੇਪੀ ਵੱਲੋਂ ਜਿਹੜਾ ਆਪਣਾ ਪਲੈਂਕ ਲਿਆ ਗਿਆ ਉਹ ਇਹ ਸੀ ਕਿ ਅਸੀਂ ਪੰਜਾਬ ਦੇ ਵਿੱਚ ਸ਼ਾਇਦ ਆਪਣੇ ਬਲਬੂਤੇ ਤੇ ਆਪਣੀਆਂ ਰਣਨੀਤੀਆਂ ਨਾਲ ਸਰਕਾਰ ਬਣਾਉਣ ਲਈ ਕਾਮਯਾਬ ਹੋ ਜਾਵਾਂਗੇ, ਕਿਉਂਕਿ ਉਹਨਾਂ ਦੀ ਇਹ ਜਾਣਕਾਰੀ ਹੈ ਔਰ ਕਿਸੇ ਹੱਦ ਤੱਕ ਸੱਚ ਹੈ ਕਿ ਉੱਤਰੀ ਭਾਰਤ ਦੇ ਵਿੱਚ ਜਾਂ ਮੱਧ ਭਾਰਤ ਦੇ ਵਿੱਚ ਸਾਊਥ ਨੂੰ ਛੱਡ ਕੇ ਬੀਜੇਪੀ ਦੀ ਆਮ ਲੋਕਾਂ ਦੇ ਵਿੱਚ ਚੜ੍ਹਤ ਹੈ, ਆਮ ਲੋਕ ਉਹਨੂੰ ਪਸੰਦ ਕਰਦੇ ਨੇ।
ਜੀ।
ਉਹਦੇ ਕਾਰਨ ਕੋਈ ਵੀ ਹੋਏ ਨੇ, ਆਪਾਂ ਉਹਨਾਂ ਤੇ ਨਹੀਂ ਜਾਂਦੇ, ਇਹ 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 ਸੱਚ ਹੈ। ਸੋ ਇਸ ਕਰਕੇ ਬੀਜੇਪੀ ਨੂੰ ਲੱਗਦਾ ਸੀ ਵੀ ਸ਼ਾਇਦ ਪੰਜਾਬ 'ਚ ਵੀ ਹਰਿਆਣੇ ਵਾਂਗੂ ਅਸੀਂ ਇਕੱਲੇ ਕਾਮਯਾਬੀ ਦੇ ਨੇੜੇ ਲੱਗ ਜਾਂਗੇ, ਸਰਕਾਰ ਨਾ ਵੀ ਬਣੇ ਤਾਂ ਕੋਈ ਗੱਲ ਨਹੀਂ, ਅਸੀਂ ਮੁੱਖ ਵਿਰੋਧੀ ਧਿਰ ਘੱਟੋ ਘੱਟ ਜ਼ਰੂਰ ਬਣ ਜਾਂਗੇ। ਪਰੰਤੂ ਇਹ ਲੱਗਿਆ ਵੀ ਪਿਛਲੇ ਸਮੇਂ 'ਚ ਜਿਸ ਕਿਸਮ ਨਾਲ ਉਹਨੇ ਵੱਡੀ ਪੱਧਰ ਤੇ ਕਾਂਗਰਸ ਦੇ ਲੀਡਰਾਂ ਤੋਂ ਦਲ ਬਦਲੀ ਕਰਕੇ ਬੀਜੇਪੀ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਾਇਆ, ਉਹ ਤੋਂ ਲੱਗਣ ਲੱਗ ਗਿਆ ਸੀ ਕਿ ਕੁਝ ਹੋਏਗਾ। ਪਰੰਤੂ ਉਹ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਆ ਗਏ ਕਿ ਜਿਹੜੇ ਟ੍ਰੈਡੀਸ਼ਨਲ ਵਰਕਰ ਸੀ ਬੀਜੇਪੀ ਦੇ ਜਾਂ ਆਰਐਸਐਸ ਦੇ, ਜਿਨ੍ਹਾਂ ਨੇ ਬੜੀ ਦੇਰ ਕੰਮ ਕੀਤਾ, ਉਹਨਾਂ ਨੂੰ ਲੱਗਿਆ ਕਿ ਸਾਡੀ ਅਣਦੇਖੀ ਹੋ ਰਹੀ ਹੈ ਅਤੇ ਕਾਂਗਰਸ ਦਾ ਵੋਟ ਬੈਂਕ ਕੋਈ ਬਾਹਲਾ ਤੋੜ ਨਹੀਂ ਪਾਏ, ਉਹ ਫੇਰ ਬੈਕ ਹੋ ਗਏ ਕਾਂਗਰਸ 'ਚ ਜਿਹੜੇ ਲੋਕ ਇਹਨਾਂ 'ਚ ਗਏ ਸੀ। ਇਹਦਾ ਪਹਿਲਾ ਜਿਹੜਾ ਪੱਖ ਇਹ ਹੈ ਕਿ ਬੀਜੇਪੀ ਨੂੰ ਵੀ ਇਸ ਸਥਿਤੀ 'ਚ ਮੇਰਾ ਖਿਆਲ ਹੈ ਗਿਆਨ ਹੋ ਗਿਆ ਹੋਏਗਾ ਕਿ ਅਸੀਂ ਇਕੱਲੇ ਸ਼ਾਇਦ ਉਹ ਜਿਹੜਾ ਉਹਨਾਂ ਦਾ ਅੰਦਾਜ਼ਾ ਸੀ ਕਿ ਅਸੀਂ ਨੇੜੇ ਤੇੜੇ ਲੱਗ ਜਾਂਗੇ ਸਰਕਾਰ ਬਣਾਉਣ ਦੇ ਜਾਂ ਵਿਰੋਧੀ ਧਿਰ ਬਣਨ ਦੇ, ਮੇਰਾ ਖਿਆਲ ਹੈ ਉਹ ਟੀਚਾ ਉਹਨਾਂ ਦਾ ਪੂਰਾ ਨਹੀਂ ਹੁੰਦਾ ਲੱਗਦਾ।
ਜੀ।
ਸੋ ਇਹ ਗੱਲ ਚੋਂ ਬੀਜੇਪੀ ਸੋਚ ਸਕਦੀ ਹੈ ਵੀ ਕਿਉਂ ਨਾ ਆਪਾਂ ਦੁਬਾਰਾ ਅਲਾਇੰਸ ਤੇ ਸੋਚ ਲਈਏ, ਸਾਡਾ ਅਲਾਇੰਸ ਪਾਰਟਨਰ ਕੌਣ ਹੋਵੇ, ਤੇ ਉਹ ਜਿਹੜਾ ਅਲਾਇੰਸ ਪਾਰਟਨਰ ਹੈ ਪੰਜਾਬ 'ਚ ਅੱਜ ਦੀ ਘੜੀ ਅਕਾਲੀ ਦਲ ਹੀ ਹੈ, ਉਸ ਤੋਂ ਬਾਅਦ ਕਾਂਗਰਸ ਬਚਦੀ ਹੈ। ਤੇ ਉਹਨਾਂ ਕੋਲ ਇੰਨੀਆਂ ਸੀਟਾਂ ਆਮ ਆਦਮੀ ਪਾਰਟੀ ਕੋਲ, ਉਹ ਕਿਸੇ ਨੂੰ ਬਰਾਬਰ ਦਾ ਭਾਈਵਾਲ ਸਮਝਣ ਦੀ ਹਾਲੇ ਜ਼ਰੂਰਤ ਨਹੀਂ ਸਮਝਣਗੇ ਸਿਆਸੀ ਤੌਰ ਤੇ, ਨਾ ਹੀ ਹਾਲੇ ਉਹਨਾਂ ਨੂੰ ਹੈ। ਸੋ ਇਸ ਕਰਕੇ ਇਹ ਹਾਲਾਤ ਬਣਦੇ ਬਣਦੇ ਅਕਾਲੀ ਦਲ ਬਾਦਲ ਦੇ ਵਿੱਚ ਵੱਡੇ ਬਾਦਲ ਸਾਹਿਬ ਦੀ ਮ੍ਰਿਤੂ ਤੋਂ ਬਾਅਦ ਸੁਖਬੀਰ ਬਾਦਲ ਨੂੰ ਵੀ ਇਹ ਲੱਗਿਆ ਕਿ ਅਕਾਲੀ ਦਲ ਨੂੰ ਖੜਾ ਕਰਨ ਲਈ ਜ਼ਰੂਰੀ ਹੈ ਕਿ ਸਿੱਖ ਸਾਈਕੀ ਮਾਨਸਿਕਤਾ ਜਿਹੜੀ ਉਹਦੇ ਵਿੱਚ ਜਿਹੜੇ ਵੱਖ-ਵੱਖ ਅਕਾਲੀ ਦਲ ਨੇ ਅਤੇ ਜਿਹੜੇ ਇੱਕ ਵਿਸ਼ੇਸ਼ ਸਿੱਖੀ ਨੂੰ ਅਪੀਲ ਰੱਖਦੇ ਨੇ ਦਲ, ਉਹਨਾਂ ਨੂੰ ਕਾਊਂਟਰ ਕਰਨ ਲਈ ਜ਼ਰੂਰੀ ਹੈ ਕਿ ਸਿੱਖ ਸਮਾਜ ਦੇ ਵਿੱਚ ਆਪਣੀ ਜਿਹੜੀ ਪੈਂਠ ਹੈ ਉਹ ਏਦਾਂ ਦੀ ਬਣਾਈ ਜਾਵੇ ਕਿ ਅਸੀਂ ਸਿੱਖੀ ਦੇ ਪ੍ਰਤੀਨਿਧ ਹਾਂ ਤੇ ਸਿੱਖ ਸਿਧਾਂਤਾਂ ਤੇ ਚੱਲਣ ਲਈ ਤਿਆਰ ਹਾਂ। ਤੇ ਜਦੋਂ ਅਕਾਲੀ ਦਲ ਕੋਲ ਇੱਕ ਗਿਣਤੀਯੋਗ ਵੋਟ ਹੋਏਗੀ ਤਦ ਹੀ ਬੀਜੇਪੀ ਸਮਝੌਤਾ ਉਹਨਾਂ ਨਾਲ ਕਰੇਗੀ। ਇਹ ਅਕਾਲੀ ਦਲ ਨੂੰ ਵੀ ਸਮਝ ਆ ਗਈ।
ਸੋ ਉਹ ਸਾਰੀ ਸਥਿਤੀ ਦੇ ਵਿੱਚੋਂ ਭੰਗੂ ਸਾਹਿਬ ਇਹ ਗੱਲ ਨਿਕਲਦੀ ਹੈ ਇੱਕ ਕਿ ਅਕਾਲੀ ਦਲ ਨੇ ਸਮਝ ਲਿਆ ਕਿ ਸਿੱਖ ਮਾਨਸਿਕਤਾ ਦੀ ਲੋੜ ਅਨੁਸਾਰ ਕੀ ਕੀਤਾ ਜਾਵੇ, ਜਿਹਦੇ ਵਿੱਚੋਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਹਦੇ ਇਹ ਇਹ ਮੈਂ ਨਾ ਨਹੀਂ ਕਰਦਾ ਕਿ ਹੋ ਸਕਦਾ ਅੰਦਰ ਖਾਤੇ ਕੁਛ ਧਿਰਾਂ ਨਾਲ ਏਦਾਂ ਦੀ ਗੱਲਬਾਤ ਹੋਈ ਹੋਵੇ ਕਿ ਜੇਕਰ ਸੁਖਬੀਰ ਬਾਦਲ ਮਾਫੀ ਮੰਗ ਲੈਂਦੇ ਨੇ ਤਾਂ ਉਹਨਾਂ ਦਾ ਰਸਤਾ ਖੁੱਲ ਜਾਏਗਾ ਐਂਟਰੀ ਲਈ, ਕਿਉਂਕਿ ਇੱਕ ਜਿਹਨੂੰ ਆਪਾਂ ਜਮੂਦ ਕਹਿੰਦੇ ਆ ਨਾ, ਇੱਕ ਬ੍ਰੇਕ, ਇੱਕ ਸਿਚੁਏਸ਼ਨ ਇਹੀ ਜਿਹੀ ਬਣ ਜਾਂਦੀ ਹੈ ਕਿ ਸਿਚੁਏਸ਼ਨ ਹੁਣ ਟੁੱਟੇ ਕਿੱਦਾਂ।
ਜੀ
ਜਿੱਦਾਂ ਆਪਾਂ ਹੁਣੀ ਦੇਖਦੇ ਹਾਂ ਕਿ ਦਾਦੂਵਾਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਡਟ ਕੇ ਖਿਲਾਫ ਸੀ, ਢੀਂਡਸਾ ਸਾਹਿਬ ਡਟ ਕੇ ਖਿਲਾਫ ਸੀ, ਹੋਰ ਧਿਰਾਂ ਡਟ ਕੇ ਖਿਲਾਫ ਸੀ, ਬੀਬੀ ਜਗੀਰ ਕੌਰ ਡਟ ਕੇ ਖਿਲਾਫ ਸੀ, ਕਿ ਉਹ ਸਥਿਤੀ ਨੂੰ ਤੋੜਨ ਲਈ ਪਹਿਲ ਕਿੱਦਾਂ ਹੋਵੇ, ਕੌਣ ਕਿੱਦਾਂ ਪਹਿਲ ਹੋਵੇ।
ਜੀ
ਇਸ ਗੱਲ ਲਈ ਨਾ ਤਾਂ ਸੁਖਬੀਰ ਬਾਦਲ ਝੁਕਣ ਨੂੰ ਤਿਆਰ ਸੀ, ਨਾ ਦੂਜੇ ਦਲ ਝੁਕਣ ਨੂੰ ਤਿਆਰ ਸੀ। ਤੇ ਜਿਹੜਾ ਵੀ ਝੁਕਦਾ ਹੈ ਸਿੱਖ ਮਾਨਸਿਕਤਾ ਵਿੱਚ ਉਹ ਨੀਵਾਂ ਹੁੰਦਾ ਹੈ। ਤੇ ਇਹਦਾ ਇੱਕ ਹੱਲ ਇਹਨਾਂ ਨੇ ਲੱਭਿਆ ਕਿ ਉਹ ਸਥਿਤੀ ਨੂੰ ਬ੍ਰੇਕ ਕਰਨ ਲਈ, ਸਥਿਤੀ ਨੂੰ ਤੋੜਨ ਲਈ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਬਿਨਾਂ ਕਿਸੇ ਦੇ ਕਹੇ ਇੱਕ ਮਾਫੀ ਮੰਗੀ ਗਈ। ਤੇ ਸਿੱਖ ਮਾਨਸਿਕਤਾ ਦੇ ਵਿੱਚ ਇੱਕ ਇਹ ਬੜੀ ਕਮਾਲ ਦੀ ਗੱਲ ਹੈ ਔਰ ਸਾਡੇ ਗੁਰੂਆਂ ਸਾਹਿਬ ਦੀ ਗੁਰੂ ਸਾਹਿਬ ਦੀ ਇਹ ਦੇਣ ਹੈ ਕਿ ਜਿਹੜਾ ਵੀ ਵਿਅਕਤੀ ਨੀਵਾਂ ਹੋ ਕੇ ਮਾਫੀ ਮੰਗਦਾ ਹੈ, ਸਿੱਖ ਸਮਾਜ ਉਹਦੀ ਮਾਫੀ ਸਵੀਕਾਰ ਕਰਦਾ ਹੈ। ਉਹ ਉਹ ਤੇ ਹੁਣ ਹੁਣ ਇਹ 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 ਸੁਖਬੀਰ ਬਾਦਲ ਤੇ ਨਿਰਭਰ ਕਰਦਾ ਹੈ ਕਿ ਉਹ ਮਾਫੀ ਨੀਵੇਂ ਹੋ ਕੇ ਮੰਗਦੇ ਨੇ ਜਾਂ ਸਿਆਸੀ ਲੋੜ ਕਰਕੇ ਮੰਗਦੇ ਨੇ, ਇਹ ਅੱਜ ਦੀ ਬਹਿਸ ਦਾ ਵਿਸ਼ਾ ਨਹੀਂ ਹੈ। ਪਰੰਤੂ ਉਹਨਾਂ ਨੇ ਮਾਫੀ ਮੰਗੀ ਹੈ। ਇਹਦੇ ਨਾਲ ਸਿੱਖ ਸਮਾਜ ਦੇ ਵਿੱਚ, ਸਿੱਖ ਮਾਨਸਿਕਤਾ ਦੇ ਵਿੱਚ ਇਸ ਗੱਲ ਦਾ ਮੈਨੂੰ ਯਕੀਨ ਹੈ ਕਿ ਉਹਨਾਂ ਪ੍ਰਤੀ ਨਰਮੀ ਜ਼ਰੂਰ ਆਏਗੀ। ਤੇ ਇਹਦੇ ਨਾਲ ਇੱਕ ਰਸਤਾ ਇੱਕਦਮ ਓਪਨ ਹੋ ਗਿਆ ਕਿ ਜਿਹੜੀਆਂ ਬਾਕੀ ਧਿਰਾਂ ਨੇ, ਅਕਾਲੀ ਦਲ ਜਾਂ ਅਕਾਲੀ ਸੋਚ ਵਾਲੀਆਂ ਜਾਂ ਸਿੱਖ ਮਾਨਸਿਕਤਾ ਵਾਲੀਆਂ, ਇਹ ਪਹਿਲਾਂ ਵੀ ਹਾਲਾਤਾਂ ਤੋਂ ਲੱਗਦਾ ਕਿ ਉਹਨਾਂ ਨੂੰ ਇਕੱਠੇ ਹੋਏ ਬਿਨਾਂ ਸਿਆਸੀ ਤਾਕਤ ਨਹੀਂ ਮਿਲਣੀ। ਸੋ ਇਸ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਚਾਹੇ ਉਹ ਢੀਂਡਸਾ ਸਾਹਿਬ ਹੋਣ, ਚਾਹੇ ਉਹ ਬੀਬੀ ਜਗੀਰ ਕੌਰ ਹੋਣ, ਚਾਹੇ ਉਹ ਕੋਈ ਹੋਰ ਦਲ ਹੋਣ, ਚਾਹੇ ਉਹ ਦਾਦੂਵਾਲ ਸਾਹਿਬ ਹੋਣ, ਚਾਹੇ ਅਕਾਲੀ ਦਲ ਬਾਦਲ ਹੋਵੇ, ਇਹ ਸਾਰਿਆਂ ਦੀ ਲੋੜ ਹੈ ਕਿ ਜੇਕਰ ਸਿਆਸੀ ਤਾਕਤ ਲੈਣੀ ਹੈ ਤਾਂ ਇਕੱਠੇ ਹੋਣਾ ਸਭ ਦੀ ਮਜਬੂਰੀ ਹੈ। ਮੈਨੂੰ ਇਹ ਲੱਗਦਾ ਕਿ ਇਹਦੇ ਨਾਲ ਇੱਕ ਸਥਿਤੀ ਬਣ ਗਈ ਕਿ ਸਾਰਿਆਂ ਨੂੰ ਇਕੱਠੇ ਹੋਣ ਲਈ ਜਿਹੜੀ ਖੜੋਤ ਆਈ ਹੋਈ ਸੀ ਉਹ ਖੜੋਤ ਟੁੱਟ ਗਈ ਤੇ ਇਹਦੇ ਨਾਲ ਇੱਕ ਰਸਤਾ ਖੁੱਲ ਗਿਆ, ਸਾਰਿਆਂ ਦੇ ਵਿੱਚ ਗੱਲ ਹੋਵੇਗੀ ਤੇ ਹੋਣੀ ਸ਼ੁਰੂ ਹੋਈ ਹੈ। ਜਿਵੇਂ ਆ ਤਲਵੰਡੀ ਸਾਹਿਬ ਦੇ ਭੋਗ ਤੋਂ ਇੱਕ ਖਬਰ ਆਈ ਹੈ ਕਿ ਉੱਥੇ ਬੰਦ ਕਮਰੇ 'ਚ ਅਕਾਲੀ ਲੀਡਰਾਂ ਦੀ ਕੋਈ ਮੀਟਿੰਗ ਹੋਈ। ਉਹ ਮੀਟਿੰਗ ਦੀ ਇਹ ਇਹ ਸੰਕੇਤ ਹੈ ਕਿ ਜਿਹੜੀ ਖੜੋਤ ਸੀ ਉਹ ਜ਼ਰੂਰ ਟੁੱਟੀ ਹੈ। ਇਹਦੇ ਰਿਜ਼ਲਟ ਕਿੱਦਾਂ ਦੇ ਰਹਿਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ।
ਪਰੰਤੂ ਇਹ ਗੱਲ ਸੱਚ ਹੈ ਕਿ ਬੀਜੇਪੀ ਦੀ ਵੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਹੋਰ ਅਲਾਇੰਸ ਪਾਰਟਨਰ ਉਹਨਾਂ ਨੂੰ ਐਦਾਂ ਦਾ ਲੱਭ ਜਾਵੇ ਜਿਹਦੇ ਨਾਲ ਉਹਨਾਂ ਦੀ ਸਿਆਸੀ ਨਈਆ ਹੈ, ਸਿਆਸੀ ਜਿਹੜੀ ਉਹਨਾਂ ਦੀ ਕਿਸ਼ਤੀ ਹੈ, ਉਹ ਇਸ ਘੁੰਮਣ ਘੇਰੀ ਤੋਂ ਪਾਰ ਲੱਗ ਜਾਵੇ। ਸੋ ਇਹਦੇ ਵਿੱਚ ਇੱਕ ਜਿਹੜੀ ਸਿਚੁਏਸ਼ਨ ਇਹ ਹੈ ਕਿ ਮਾਇਆਵਤੀ ਜਿਹੜੇ ਹੈਗੇ ਬਹੁਜਨ ਸਮਾਜ ਪਾਰਟੀ ਵਾਲੇ, ਉਹਨਾਂ ਦਾ ਮੈਨੂੰ ਇਹ ਲੱਗ ਰਿਹਾ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਬੀਜੇਪੀ ਤੋਂ ਸ਼ਾਇਦ ਬਾਹਰ ਨਾ ਹੋ ਸਕਣ।
ਜੀ,
ਉਹਦੇ ਵੀ ਕਾਰਨ ਕੀ ਨੇ, ਕਿਸੇ ਦਿਨ ਫਿਰ ਡਿਸਕਸ ਕੀਤੇ ਜਾਣਗੇ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਬੀਜੇਪੀ ਨਾਲ ਵੀ ਸਮਝੌਤਾ ਹੋਣਾ ਸੀ ਅਕਾਲੀ ਦਲ ਦਾ, ਇਸ ਤੇ ਵੀ ਕੋਈ ਬਾਹਲਾ ਬੁਰਾ ਅਸਰ ਇਸ ਗੱਲ ਦਾ ਨਹੀਂ ਪਏਗਾ ਅਤੇ ਇਸ ਦੇ ਨਾਲ ਕਾਂਗਰਸ ਨਾਲ ਇਹਨਾਂ ਦੀ ਸਿੱਧੀ ਲੜਾਈ ਹੋ ਜਾਏਗੀ। ਅ ਉੱਤਰੀ ਭਾਰਤ ਤੇ ਮੱਧ ਭਾਰਤ ਦੇ ਵਿੱਚ ਜਿਹੜੇ ਆ ਤਿੰਨ ਸਟੇਟਾਂ ਦੀ ਇਲੈਕਸ਼ਨ ਹੋਈ ਹੈ ਹੁਣੀ, ਜਿਨ੍ਹਾਂ ਵਿੱਚ ਕਾਂਗਰਸ ਹਾਰੀ ਹੈ, ਉਸ ਕਰਕੇ ਬੀਜੇਪੀ ਦੀ ਮਾਨਸਿਕਤਾ ਜਿਹੜੀ ਉਹਦੇ ਵਿੱਚ ਇੱਕ ਚੜ੍ਹਤ ਮਿਲੀ ਹੈ ਉਹਨਾਂ ਨੂੰ, ਇੱਕ ਸਿਚੁਏਸ਼ਨ ਬਣੀ ਹੈ ਔਰ ਇਹਦੇ ਨਾਲ ਉਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਅਸੀਂ ਪੰਜਾਬ 'ਚ ਕਾਂਗਰਸ ਦੇ ਬਰਾਬਰ ਇਹ ਲੜਾਈ ਲੜ ਕੇ ਕਾਂਗਰਸ ਨੂੰ ਹਰਾਉਣ 'ਚ ਕਾਮਯਾਬ ਹੋ ਜਾਵਾਂਗੇ। ਇਸ ਤੋਂ ਵੀ ਅੱਗੇ ਜਿਹੜੀ ਮੈਨੂੰ ਗੱਲ ਲੱਗਦੀ ਹੈ ਕਿ ਜਿਸ ਕਿਸਮ ਨਾਲ ਬੀਜੇਪੀ ਨੇ ਸਟੇਟਾਂ ਤੇ ਹਮਲਾ ਕੀਤਾ ਹੈ ਔਰ ਸਟੇਟਾਂ ਦੀਆਂ ਜਿਹੜੀਆਂ ਪਾਰਟੀਆਂ ਤੇ ਹਮਲਾ ਕੀਤਾ ਹੈ, ਉਹਦੇ ਵਿੱਚ ਇਕੱਲੇ ਅਕਾਲੀ ਦਲ ਦੀ ਨਹੀਂ, ਸਮੁੱਚੇ ਪੰਜਾਬੀਆਂ ਦੀ ਇੱਕ ਲੋੜ ਬਣ ਗਈ ਹੈ ਕਿ ਉਹਨਾਂ ਕੋਲ ਵੀ ਇੱਕ ਐਦਾਂ ਦੀ ਪਾਰਟੀ ਹੋਵੇ ਜਿਹੜੀ ਸਟੇਟ ਦੀ ਖੁਦਮੁਖਤਾਰੀ ਲਈ ਮਾੜੀ ਮੋਟੀ ਗੱਲ ਕਰਦੀ ਹੋਵੇ ਜਾਂ ਗੱਲ ਕਰ ਸਕੇ। ਉਹ ਜਿਹੜੀ ਗੱਲ ਹੈ ਕਾਂਗਰਸ ਨੇ ਉਸ ਕਿਸਮ ਨਾਲ ਨਹੀਂ ਕਰਨੀ। ਇਸ ਕਰਕੇ ਆਮ ਲੋਕਾਂ ਨੂੰ, ਬੁੱਧੀਜੀਵੀਆਂ ਨੂੰ, ਸਮਝ ਰਾਜਨੀਤਿਕ ਸਮਝ ਰੱਖਣ ਵਾਲੇ ਲੋਕਾਂ ਨੂੰ, ਉਹਨਾਂ ਨੂੰ ਵੀ ਇਸ ਗੱਲ ਦੀ ਇੱਕ ਇਸ ਗੱਲ ਦੇ ਵਿੱਚ ਇੱਕ ਮੌਕਾ ਲੱਗਦਾ ਹੈ, ਓਪਰਚੁਨਿਟੀ ਲੱਗਦੀ ਹੈ ਕਿ ਜੇਕਰ ਅਕਾਲੀ ਦਲ ਜਿਵੇਂ ਕਿਵੇਂ ਦੁਬਾਰਾ ਰਿਵਾਈਵ ਹੋਵੇ, ਇਹ ਰਾਜ ਰਾਜ ਲਈ, ਪੰਜਾਬ ਦੇ ਇਸ ਖਿੱਤੇ ਲਈ ਤੇ ਖੁਦਮੁਖਤਾਰੀ ਨਾਲ ਲੜਨ ਵਾਲੀਆਂ ਸਾਰੀਆਂ ਸਟੇਟਾਂ ਲਈ ਇਹ ਇੱਕ ਸ਼ੁਭ ਸ਼ਗਨ ਹੋਏਗਾ ਜੇਕਰ ਉਹ ਪੰਜਾਬ ਦੀ ਸੱਤਾ ਤੇ ਮੁੜ ਕਾਬਜ ਹੋ ਜਾਂਦੇ ਨੇ।
ਜੀ।
ਤੇ ਇਹਦੇ ਨਾਲ ਇੱਕ ਗੱਲ ਜ਼ਰੂਰ ਹੋਏਗੀ ਕਿ ਜੇਕਰ ਇਹ ਏਕਤਾ ਹੋ ਜਾਂਦੀ ਹੈ, ਇਹਦੇ ਨਾਲ ਜਿਹੜਾ ਦੋਸ਼ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਜੀ ਤੇ ਜਾਂ ਅਕਾਲੀ ਦਲ ਬਾਦਲ ਤੇ ਲੱਗਦਾ ਸੀ ਕਿ ਉਹਨਾਂ ਨੇ ਕੁਝ ਆਪ ਹੁਦਰੀਆਂ ਕੀਤੀਆਂ ਨੇ, ਮਨਮਾਨੀਆਂ ਕੀਤੀਆਂ ਨੇ, ਐਦਾਂ ਦੇ ਫੈਸਲੇ ਲਏ ਨੇ ਜਿਹੜੀ ਸਿੱਖੀ ਮਾਨਸਿਕਤਾ ਨੂੰ ਮਨਜ਼ੂਰ ਨਹੀਂ, ਉਹਨਾਂ ਲਈ ਵੀ ਉਹਨਾਂ ਤੇ ਪਾਬੰਦੀਆਂ ਲੱਗਣਗੀਆਂ। ਹੁਣ ਉਹਨਾਂ ਲਈ ਜਿਹੜੀ ਅੰਕੁਸ਼ ਨਿਰੰਕੁਸ਼ ਤਾਕਤ ਸੀ ਉਹਨਾਂ ਕੋਲੇ, ਉਹ ਉਹਨਾਂ ਕੋਲ ਨਹੀਂ ਰਹੇਗੀ ਤੇ ਇਹ ਮੁੜ ਪੰਜ ਪ੍ਰਧਾਨੀ ਫੈਸਲਿਆਂ ਵੱਲ ਜਾਂ ਲੋਕਤੰਤਰ ਵੱਲ ਪਾਰਟੀ ਦੀ ਗੱਲ ਵਧੇਗੀ। ਇੱਕ ਮੁਖੀ ਨੇਤਾ ਨਾ ਹੋ ਕੇ ਸ਼ਾਇਦ ਅਕਾਲੀ ਬਹੁਮੁਖੀ ਨੇਤਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਚਲਾਉਣਗੇ। ਇਸ ਤਰ੍ਹਾਂ ਦੇ ਸੰਕੇਤ ਇਹਦੇ ਵਿੱਚੋਂ ਉੱਭਰ ਰਹੇ ਨੇ ਔਰ ਇਹ ਸਾਰੇ ਸੰਕੇਤਾਂ ਤੋਂ ਇੱਕੋ ਹੀ ਗੱਲ ਸਮਝ ਆਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਇਹ ਜੇ ਜੇ ਫੈਸਲਾ ਹੋ ਜਾਵੇ ਅਕਾਲੀ ਦਲ ਨਾਲ, ਇਹ ਫਿੱਟ ਬੈਠਦਾ, ਅਕਾਲੀ ਦਲ ਨੂੰ ਵੀ ਇਹ ਫਿੱਟ ਬੈਠਦਾ ਤੇ ਖੁਦਮੁਖਤਾਰੀ ਨਾਲ ਲੜਨ ਵਾਲੀਆਂ ਸਟੇਟਾਂ ਨੂੰ ਵੀ ਇਹ ਫਿੱਟ ਬੈਠਦਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਫੈਸਲਾ ਜਿਹੜਾ ਉਹ ਫਿੱਟ ਬੈਠਦਾ। ਇਸ ਕਰਕੇ ਮੈਨੂੰ ਲੱਗਦਾ ਕਿ ਦੁਬਾਰਾ ਹਾਲਾਤ ਇਹ ਬਣਦੇ ਨੇ ਕਿ ਇਹਨਾਂ ਹਾਲਾਤਾਂ ਵਿੱਚ ਹਰ ਇੱਕ ਨੂੰ ਇਹ ਲੱਗਦਾ ਕਿ ਇਹ ਫੈਸਲਾ ਸ਼ਾਇਦ ਹੋ ਜਾਵੇਗਾ ਜਾਂ ਅੰਦਰ ਖਾਤੇ ਹੋ ਗਿਆ ਹੈ, ਪਰ ਇਹ ਕਹਿਣਾ ਮੇਰੇ ਲਈ ਔਖਾ ਹੈ। ਮੇਰੇ ਸਰੋਤਾਂ ਤੋਂ ਇਸ ਤਰ੍ਹਾਂ ਮੇਰੇ ਕੋਲੇ ਕੋਈ ਜਾਣਕਾਰੀ ਨਹੀਂ ਕਿ ਅੰਦਰ ਖਾਤੇ ਇਸ ਤਰ੍ਹਾਂ ਦੀ ਗੱਲ ਹੋ ਗਈ ਹੈ, ਪਰੰਤੂ ਰਾਜਨੀਤਿਕ ਪਾਰਟੀਆਂ ਹਮੇਸ਼ਾ ਮੌਕੇ ਦੀ ਭਾਲ ਵਿੱਚ ਹੁੰਦੀਆਂ ਨੇ ਕਿ ਕਿੱਥੇ ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕਦਾ ਹੈ। ਇਸ ਵਿਸ਼ਲੇਸ਼ਣ ਤੋਂ ਹੀ ਨਿਕਲਦਾ ਹੈ ਕਿ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਪੰਜਾਬ ਦੇ ਲੋਕ, ਖੁਦ ਮੁਖਤਾਰੀ ਚਾਹੁਣ ਵਾਲੇ ਲੋਕ, ਚਾਹੇ ਉਹ ਪੰਜਾਬ ਤੋਂ ਬਾਹਰ ਦੇ ਹੋਣ, ਉਹਨਾਂ ਸਭਨਾਂ ਲਈ ਕਰਦੀ। ਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਪਾਰਟੀ ਅਲਾਈਅੰਸ ਦੇ ਵਿੱਚ ਵਿਚਰੇ ਨੇ।
ਜੀ
ਕਿਸਾਨੀ ਅੰਦੋਲਨ ਦੇ ਦੌਰਾਨ ਤੋੜ ਵਿਛੋੜਾ ਹੋ ਗਿਆ ਸੀ, ਐਨਡੀਏ ਦੇ ਵਿੱਚੋਂ ਅਕਾਲੀ ਦਲ ਬਾਹਰ ਆ ਗਿਆ ਸੀ। ਜਿਹੜੀਆਂ ਬਾਈ ਦੀਆਂ ਇਲੈਕਸ਼ਨਾਂ ਹੋਈਆਂ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਵੋਟ ਭੁਗਤੀ ਤੇ ਉਹ ਸੀਟਾਂ ਕਈ ਕਈ ਸੀਟਾਂ ਦਾ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਹਾਰ ਗਿਆ ਕਿ ਬੀਜੇਪੀ ਵੋਟ ਲੈ ਗਈ, ਬੀਜੇਪੀ ਦਾ ਕੈਂਡੀਡੇਟ ਅੱਡ ਹੋ ਗਿਆ।
ਜੀ ਜੀ
ਜੇਕਰ ਅਲਾਇ ਜੇਕਰ ਅਲਾਇੰਸ ਦੇ ਵਿੱਚ ਹੁੰਦੇ, ਜਿਹੜੀ ਵੋਟ ਬੀਜੇਪੀ ਨੂੰ ਪੈਣੀ ਸੀ ਉਹ ਅਕਾਲੀ ਦਲ ਨਾਲ ਆ ਜਾਂਦੀ ਤੇ ਅਕਾਲੀ ਦਲ ਦੇ ਉਹ ਜਿਹੜੇ ਹਾਰ ਗਏ ਕੁਛ ਕੁਛ ਮਾਰਜਨ ਦੇ ਨਾਲ ਐਮਐਲਏ, ਉਹਨਾਂ ਨੇ ਜਿੱਤ ਜਾਣਾ ਸੀ।
ਜੀ ਜੀ
ਇਹ ਚੀਜ਼ਾਂ ਵੀ ਤਾਂ ਦੋਨੋਂ ਪਾਰਟੀਆਂ ਕੈਲਕੂਲੇਟ ਕਰ ਰਹੀਆਂ ਹੋਣੀਆਂ ਬੈਠ ਕੇ।
ਬਿਲਕੁਲ। ਮੈਂ ਫਿਰ ਇਹੀ ਗੱਲ ਮੈਂ ਵੱਡੀ ਕਰ ਰਿਹਾ ਕਿ ਇਹਨਾਂ ਨੂੰ ਇਹ ਸਮਝ ਆ ਰਹੀ ਹੈ ਕਿ ਜੇਕਰ ਇਸ ਰਣਨੀਤੀ ਤੇ ਕੰਮ ਕੀਤਾ ਜਾਵੇ ਤਾਂ ਇਹ ਬਹੁਤ ਹੀ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਲਾਹੇਵੰਦ ਹੋਏਗਾ। ਇਸ ਤੋਂ ਵੀ ਬਿਨਾਂ ਬੀਜੇਪੀ ਨੂੰ ਇੱਕ ਹੁਣ ਪੂਰੇ ਉੱਤਰੀ ਭਾਰਤ ਦੇ ਵਿੱਚ ਇੱਕੋ ਹੀ ਸਟੇਟ ਦਿਖਾਈ ਦੇ ਰਹੀ ਹੈ ਜਿਹੜੀ ਉਹਨਾਂ ਦੇ ਹੱਥ 'ਚ ਨਹੀਂ ਆ ਰਹੀ, ਪੰਜਾਬ।
ਤੇ ਜੇਕਰ ਉਹ ਅਕਾਲੀ ਦਲ ਨਾਲ ਅਲਾਇੰਸ ਕਰਕੇ ਸਿੱਖ ਮਾਨਸਿਕਤਾ ਦੀ ਜਿਹੜੀ ਵੋਟ ਹੈ ਉਹਨੂੰ ਉਹਦੇ ਮੁਤਾਬਕ ਰਣਨੀਤੀ ਬਣਾ ਕੇ, ਜਿਵੇਂ ਇਹ ਅਕਾਲੀ ਦਲ ਨਾਲ ਸਮਝੌਤਾ ਹੋ ਜਾਵੇ, ਬੰਦੀ ਸਿੰਘਾਂ ਦੀ ਰਿਹਾਈ ਤੇ ਕੰਮ ਹੋ ਜਾਵੇ, ਉਹ ਸਾਰੇ ਰਿਹਾ ਹੋ ਸਕਦੇ ਨੇ, ਨਹੀਂ ਇਹ ਨਹੀਂ ਮੈਂ ਕਹਿੰਦਾ ਵੀ ਇਹ ਤੇ ਦੋ ਕਦਮ ਵੀ ਅੱਗੇ ਪੁੱਟੇ ਜਾਣ ਤੇ ਜਿਹੜੀਆਂ ਬਾਕੀ ਸਿੱਖ ਮਾਨਸਿਕਤਾ ਵਾਲੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਇਹ ਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਪੰਜਾਬ ਦੀ ਜਿਹੜੀ ਅਕਾਲੀ ਦਲ ਇੱਕ ਰਾਜਨੀਤਿਕ ਧਿਰ ਹੈ, ਉਹ ਇਹ ਦਿਖਾਈ ਦੇਣ ਕਿ ਇਹਨਾਂ ਮੁੱਦਿਆਂ ਨੂੰ ਸੰਜੀਦਗੀ ਨਾਲ ਹੱਲ ਕਰਨ ਲਈ ਤਤਪਰ ਨੇ, ਕਾਹਲੇ ਨੇ। ਇੰਨੀ ਗੱਲ ਨਾਲ ਸਿੱਖ ਸੰਗਤਾਂ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਇਮੇਜ ਹੈ ਉਹ ਸੁਧਰੇਗੀ ਤੇ ਅਕਾਲੀ ਦਲ ਦੀ ਜਾਂ ਜਿਹੜੀ ਸਿੱਖ ਮਾਨਸਿਕਤਾ ਵਾਲੀ ਵੋਟ ਹੈ ਉਹਦੀ ਵੀ ਇਹ ਮਜਬੂਰੀ ਹੈ, ਉਹਨੂੰ ਵੀ ਇਹ ਲੱਗਦਾ ਹੈ ਕਿ ਕੋਈ ਪਾਰਟੀ ਐਦਾਂ ਦੀ ਹੋਵੇ ਜਿਹੜੀ ਸਾਡੀ ਪ੍ਰਤੀਨਿਧਤਾ ਕਰੇ ਅਤੇ ਕੇਂਦਰ ਸਰਕਾਰ ਤੱਕ ਸਾਡੀਆਂ ਮੰਗਾਂ ਨੂੰ ਲਿਜਾ ਕੇ ਠੀਕ ਤਰੀਕੇ ਨਾਲ ਹੱਲ ਕਰਾਵੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਅਕਾਲੀ ਦਲ ਦਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਹੈ ਤੇ ਅਕਾਲੀ ਦਲ ਵੀ ਇਸ ਗੱਲ ਲਈ ਤਤਪਰ ਹੋਏਗਾ ਕਿ ਜੇਕਰ ਬੀਜੇਪੀ ਉਹਨਾਂ ਦੀ ਮਦਦ ਕਰੇ ਤਾਂ ਉਹ ਦੁਬਾਰਾ ਫਿਰ ਸ਼੍ਰੋਮਣੀ ਕਮੇਟੀ ਦੇ ਕਾਬਜ਼ ਹੋ ਸਕਦੇ ਨੇ। ਸਪੈਸ਼ਲੀ ਉਸ ਸਥਿਤੀ 'ਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਦਾਦੂਵਾਲ ਸਾਹਿਬ, ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ, ਇਹ ਸਾਰੇ ਇੱਕ ਸੁਰ ਹੋ ਕੇ ਅਕਾਲੀ ਦਲ ਨਾਲ ਆ ਜਾਣ ਤਾਂ ਹੋਰ ਕੋਈ ਇਸ ਤਰ੍ਹਾਂ ਦੀ ਜਮਾਤ ਸ਼ਾਇਦ ਇੰਨੀ ਤਕੜੀ ਨਾ ਬਚੇ ਜਿਹੜੀ ਅਕਾਲੀ ਦਲ ਨੂੰ ਰਾਜਨੀਤਿਕ ਤੌਰ ਤੇ ਹਰਾ ਸਕਣ ਦੀ ਸਮਰੱਥਾ ਰੱਖਦੀ ਹੋਵੇ। ਉਸ ਅਵਸਥਾ ਦੇ ਵਿੱਚ ਜਿਹੜੀ ਵੀ ਖਿੰਡੀ ਹੋਈ ਵੋਟ ਹੈ ਉਹ ਸਾਰੀ ਕੰਸੋਲੀਡੇਟ ਹੋ ਜਾਏਗੀ, ਇਕੱਠੀ ਹੋ ਜਾਏਗੀ ਤੇ ਜਿਹੜੀ ਹਿੰਦੂ ਵੋਟ ਹੈ ਉਹਨੂੰ ਵੀ ਫੇਰ ਲੱਗੇਗਾ ਕਿ ਅਸੀਂ ਕਾਂਗਰਸ ਨੂੰ ਸੱਤਾ ਤੋਂ ਬਾਹਰ ਰੱਖਣ ਲਈ ਇਸ ਧਿਰ ਨੂੰ ਅੱਗੇ ਲੈ ਕੇ ਆ ਸਕਦੇ ਹਾਂ। ਸੋ ਇਸੇ ਕਰਕੇ ਮੈਂ ਕਹਿਣਾ ਕਿ ਇਹ ਸਥਿਤੀ ਜਿਹੜੀ ਬਣਦੀ ਹੈ, ਇਹ ਬੀਜੇਪੀ ਹਿੰਦੂ ਸਾਈਕੀ ਵਾਲੀ ਵੋਟ, ਹਿੰਦੂਤਵ ਵਾਲੀ ਵੋਟ ਜਿਨ੍ਹਾਂ ਨੂੰ ਉਹਦੀ ਅਪੀਲ ਹੈ, ਸਿੱਖ ਮਾਨਸਿਕਤਾ ਵਾਲੀ ਵੋਟ, ਸਿੱਖ ਮਸਲਿਆਂ ਨੂੰ ਹੱਲ ਹੁੰਦਾ ਹੋਇਆ ਦੇਖਣ ਵਾਲੇ ਲੋਕ ਜਿਹੜੇ, ਉਹਨਾਂ ਸਾਰਿਆਂ ਲਈ ਇਹ ਇੱਕ ਮੌਕਾ ਹੈ। ਔਰ ਇਸ ਮੌਕਾ ਮੈਨੂੰ ਲੱਗਦਾ ਹੈ ਜੇਕਰ ਰਾਜਨੀਤਿਕ ਪਾਰਟੀਆਂ ਇਹ ਮੌਕੇ ਨੂੰ ਸੰਭਾਲਦੀਆਂ ਹੋਈਆਂ ਇਹ ਰਣਨੀਤੀ ਤੇ ਚੱਲਣ ਕਿ ਉਹਨਾਂ ਨੂੰ ਫਾਇਦਾ ਕਿੱਥੇ ਹੁੰਦਾ ਹੈ, ਤਾਂ ਮੈਨੂੰ ਇਸ ਤੋਂ ਜਾਪਦਾ ਕਿ ਇਹ ਗੱਲ ਵਾਪਰ ਸਕਦੀ ਹੈ। ਔਰ ਇਹ ਇੱਕੋ ਇੱਕ ਹੱਲ ਲੱਗਦਾ ਕਿ ਇਹ ਲੋਕਾਂ ਨੂੰ ਨਾਲ ਜੋੜਨ ਵਾਲੀ ਗੱਲ ਹੈ। ਇਸ ਤੋਂ ਵੀ ਅੱਗੇ ਜੇ ਇਹਦਾ ਰਾਜਨੀਤਿਕ ਐਂਗਲ ਦੇਖੀਏ ਫਿਰ ਇਹ ਬਚਦਾ ਹੈ ਕਿ ਅਕਾਲੀ ਦਲ ਜਦੋਂ ਸਿੱਖ ਸਾਈਕੀ ਨੂੰ ਛੱਡ ਕੇ ਜੇਕਰ ਮਹਿੰਗਾਈ ਤੇ ਬੇਰੁਜ਼ਗਾਰੀ ਦੇ ਮੁੱਦਿਆਂ ਤੇ ਅੰਦੋਲਨ ਲੜਦਾ ਹੈ, ਤਦ ਸ਼ਾਇਦ ਉਹ ਕਾਂਗਰਸ ਨੂੰ ਹਰਾ ਨਾ ਸਕੇ। ਕਾਂਗਰਸ ਵੀ ਲੜੂਗੀ, ਕਾਂਗਰਸ ਵਿਰੋਧੀ ਧਿਰ ਹੈ, ਇਹ ਮੁੱਦਿਆਂ ਨੂੰ ਕਾਂਗਰਸ ਵੀ ਚੱਕੂਗੀ, ਫੇਰ ਸ਼ਾਇਦ ਅਕਾਲੀ ਦਲ ਔਖਾ ਹੋਏਗਾ। ਜੇਕਰ ਬੀਜੇਪੀ ਨਾਲ ਨਾਲ ਰਲ ਕੇ ਸਿੱਖ ਮਾਨਸਿਕਤਾ ਦੇ ਮੁੱਦਿਆਂ ਨੂੰ ਹੱਲ ਕਰਨ ਵੱਲ ਕਦਮ ਵਧਾਉਂਦਾ, ਫੇਰ ਮੇਰਾ ਖਿਆਲ ਇਹ ਸਥਿਤੀ ਉਹਨਾਂ ਨੂੰ ਵੱਧ ਲਾਹੇਵੰਦ ਹੋਏਗੀ। ਇਸ ਤਰ੍ਹਾਂ ਜਾਪਦਾ ਜੀ। ਹੋਰ ਕੋਈ ਸਵਾਲ ਦੱਸੋ
ਜੀ ਬਿਲਕੁਲ ਜੀ। ਸੋ ਧਾਲੀਵਾਲ ਸਾਹਿਬ, ਚਾਨਣਾ ਪਾਉਣ ਦੇ ਲਈ ਅਲਾਇੰਸ ਦੇ ਵਿੱਚ ਹੁਣ ਕੀ ਕੁਛ ਡਿਵੈਲਪਮੈਂਟ ਹੈ, ਬਹੁਤ ਬਹੁਤ ਸ਼ੁਕਰੀਆ ਤੁਸੀਂ ਨਾਲ ਜੁੜੇ, ਧੰਨਵਾਦ
ਜੀ। Thank you ਜੀ, ਮਿਹਰਬਾਨੀ।
ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ, ਧੰਨਵਾਦ।